ਪਾੜਾ ਵਧ ਗਿਆ, ਪਾੜਾ ਪਾੜਾ ਵਧ ਗਿਆ।
ਤੇ ਸੰਗਤੀ ਵਾਲੇ ਤੋਂ ਸਾਡਾ ਵੱਡਾ ਭਰਾ ਨਵੀਨ ਸਿੰਘ ਜੀ, ਉਹ ਵੀ ਆਉਣ ਜੀ।
ਚਲੋ ਪਾੜਾ ਘਟ ਗਿਆ, ਪਾੜਾ ਘਟਾਉਣ ਗਿਆ ਇਹ।
ਕਿਵੇਂ ਜੀ ਉਰੇ ਸਾਡੇ ਚੀਮਿਆਂ ਦੇ ਵਿੱਚੋਂ ਹੀ ਸਾਡੇ ਗਰੁੱਪ ਦਾ ਬਹੁਤ ਸਾਥ ਦਿੱਤਾ ਜੀ। ਇਹ ਹੱਕਾਂ ਦੀ ਆਵਾਜ਼ ਉੱਠਣ ਲਈ ਸੋਭਾ ਚੀਮਾ, ਇਹ ਵੀ ਸਾਡੇ ਪ੍ਰਧਾਨ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਜੀ।
ਆਪ ਹੀ ਫਲ। ਚਲੋ, ਸਤਿ ਸ੍ਰੀ ਅਕਾਲ। ਵਾਹਿ।
ਕਿਵੇਂ ਬਈ ਸਾਡੇ ਸਾਹਿਬਾਨ ਜੀ ਨੇ, ਪੰਜਾਬ ਦੇ ਪ੍ਰਧਾਨ ਨੇ, ਕੋਈ ਆਪਦੇ ਘਰਾਂ ਕੰਮਾਂ ਵਾਸਤੇ ਵੀ ਟਾਈਮ ਮਸਾਂ ਕੱਢਦਾ। ਇਹਨਾਂ ਦਾ ਮੱਲਾ ਦਾ ਮਹੀਨੇ ਵਿੱਚ ਪੱਚੀ ਦਿਨ ਆਪਣੀ ਸੇਵਾ ਵਿੱਚ ਹਾਜ਼ਰ ਰਹਿੰਦੇ ਨੇ ਇਹ, ਤੇ ਇਹਨਾਂ ਦੀ ਵੀ ਆਪਣੇ ਗਰੁੱਪ ਵਾਸਤੇ ਬਹੁਤ ਵੱਡੀ ਦੇਣ ਆ ਗਈ ਤੇ ਹੋਰ ਵੀ ਸਾਥ ਦੇ ਰਹੇ ਨੇ। ਆ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਕਿਵੇਂ ਆ ਇਹ ਭਰਾ ਆਪਣਾ ਸਾਥ ਦੇ ਰਿਹਾ, ਆਪਾਂ ਨੂੰ ਵੀ ਵਪਾਰੀਆਂ ਨੂੰ ਉੱਠ ਕੇ ਇਹ ਭਰਾ ਦਾ ਸਾਥ ਦੇਣਾ ਚਾਹੀਦਾ ਗਾ। ਆਪਾਂ ਨੂੰ ਬਹੁਤ ਮਿਹਨਤ ਤੇ ਸੱਚੇ ਜੇ ਦਿਲ ਦੇ ਬੰਦੇ ਮਿਲੇ ਹੋਏ ਨੇ, ਆਪਾਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆਂਗੇ। ਤੇ ਨਹੀਂ ਦੀ ਪ੍ਰਧਾਨਾਂ ਤਾਂ ਹੀ ਘਰੋਂ ਕੱਢਣਾ ਬਹੁਤ ਮੁਸ਼ਕਲ ਆ। ਇਹ ਕਿਸੇ ਵੀ ਭਰਾ ਤੇ ਆਪਣੇ ਤੂੜੀ ਵਪਾਰੀ ਤੇ ਜਾਂ ਸਿਲਕ ਵਾਲੇ ਤੇ ਜੇ ਮੁਸੀਬਤ ਆਉਂਦੇ ਨੇ, ਫੋਨ ਕਰਨ ਦੀ ਲੋੜ ਆ, ਉਹਦੇ ਤੱਕ ਗੱਡੀ ਲੈ ਕੇ ਪਹੁੰਚ ਕਰਦੇ ਨੇ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਜ਼ਿਲ੍ਹਾ ਪ੍ਰਧਾਨ ਬਲਵੀਰ ਸਿੰਘ ਬਲਬੀਰ ਬਲਵੀਰ ਸਿੰਘ ਵੀਰਾ ਜੀ, ਉਹ ਸਾਡੇ ਪ੍ਰਧਾਨ ਜੀ ਦਾ ਸਨਮਾਨ ਕੀਤਾ।
ਹੈਲੋ।
ਹਾਂਜੀ
ਨਾ ਨਾ,
ਸਾਹਿਬਾਨ,
ਉਧਰ ਹੀ ਕਰ।
ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਬਈ ਕਿਵੇਂ ਕੋਈ ਇਹ ਮਸਲੇ ਕੋਈ ਬਾਹਲੇ ਵੱਡੇ ਨਹੀਂ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ।
ਚਾਹ ਪੀ ਕੇ ਜਾਓ।
ਇਕੱਠੇ ਹੋ ਕੇ ਆਪਣੇ ਮਸਲੇ ਹੱਲ ਹੋਣਗੇ।
ਫੋਟੋਆਂ ਖਿੱਚਣੀ, ਫੋਟੋਆਂ ਖਿੱਚਿਆ ਕਰ।
ਸਾਰੇ ਭਰਾਵਾਂ ਦਾ ਤੇ ਅੱਗੇ ਸਾਡੇ ਬਲਾਕ ਪ੍ਰਧਾਨ ਨੇ ਹਰਜਿੰਦਰ ਸਿੰਘ ਸਰਪੰਚ ਘਨੌੜੀ, ਇਹਨਾਂ ਦਾ ਹੀ ਪਹੁੰਚਣ ਦੇ ਬਿੱਕਰ ਸਿੰਘ ਜੀ ਸਰਪੰਚ ਖੜਿਆਲੀ।
ਬਾਈ ਤੂੰ ਫੋਟੋਆਂ ਖਿੱਚੀ ਚੱਲ, ਵੀਡੀਓ ਨੂੰ।
ਇੱਕ ਹੁਣ ਤੱਕ ਸਾਡਾ ਵੱਡਾ ਸਹਿਯੋਗ ਰਿਹਾ, ਕਿੰਨਾ ਸਾਥੋਂ ਦੂਰ ਰਹਿੰਦੇ ਨੂੰ ਸਾਡੇ ਉਨੀ ਨੇੜੇ ਨਹੀਂ। ਕੁਲਦੀਪ ਜੀ, ਆਇਓ ਵਿੱਚ ਤੁਸੀਂ ਵੀ।
ਉਹ ਤੁਸੀਂ ਤਾਂ ਫੈਕਟਰੀ 'ਚ ਰਹੇ ਹੋ, ਪਹਿਲਾਂ ਤਾਂ ਮੈਨੂੰ
ਫੈਕਟਰੀਆਂ ਦਾ ਦਵਾਈ ਇਹ ਹੈ ਜੀ, ਫੈਕਟਰੀਆਂ ਦਾ ਦਵਾਈ ਇਹ ਹੈ ਜੀ।
ਇਹ ਅੰਦਰ ਉਦੋਂ ਦੱਸਿਆ ਇਹ
ਫੈਕਟਰੀਆਂ ਚੋਂ ਨਿਕਲ ਕੇ ਵੀ ਨਹੀਂ ਆਪਣੇ
ਕਾਹਨੂੰ ਤੇਰੇ ਕੋਲ ਹਰ ਬੇਟੀ ਦੇ ਬਹੁਤ ਪ੍ਰੋਬਲਮ ਹੈ ਪਹਿਲਾਂ ਇਹ। ਬਹੁਤ ਤੰਗ ਕਰਦੇ ਰਹਿੰਦੇ ਨੇ।